ਮੋਦੀ ਵੀ ਨਾ ਹੇਰਾ ਫੇਰੀਆਂ ਕਰਨ ਵਾਲੇ ਆ, ਜੇ ਗਰੀਬਾਂ ਦੀਆਂ ਪੈਨਸ਼ਨਾਂ ਵੀ ਲਵਾ ਸਕਦਾ।
अगर नहीं लगेगी तो क्या करेंगे आप?
ਕੇਸ ਕਰਾ ਦੇਵਾਂ।
ਸੋਨੂ ਟਰੰਪ, ਕਿਉਂ ਕਰਾਉਂਦਾ ਨਾ ਅੱਤ?
ਬੜੀ ਲੰਮੀ ਏ ਕਹਾਣੀ।
ਸਾਲਾ ਲੰਬੀ ਕਹਾਣੀ ਨਹੀਂ, ਤੈਨੂੰ ਲੱਗਦਾ ਕੋਈ ਲੰਬੀ ਬਿਮਾਰੀ ਲੱਗ ਗਈ ਆ।
ਬੜੀ ਲੰਬੀ ਏ ਕਹਾਣੀ ਮੇਰੇ ਪਿਆਰ ਦੀ, ਆਵੇ ਸੰਗ ਜਦੋਂ ਸ਼ੀਸ਼ਾ।
ਉਹ ਦੇਖੋ ਭਰਾਵੋ, ਮੈਂ ਤਾਂ ਕੁਝ ਹੋਰ ਹੀ ਸਮਝਦਾ ਸੀ, ਇਹ ਤਾਂ ਕੋਈ ਹੋਰ ਹੀ ਨਿਕਲਿਆ ਆ। ਵਿਆਹ ਬੂਹ ਜੇ ਭਰਾਵੋ ਦੇਖ ਕੇ ਕਰਾਇਓ ਜਿਹੜੇ ਛੜੇ ਆ ਹੁਣ, ਤੇ ਵਹੁਟੀ ਲੈਣ ਗਏ ਹੋਰ ਹੀ ਕੁਝ ਨਿਕਲਿਆ ਵੇ।
ਗੰਜਾ ਜਿਹਾ ਬਰਗਰ ਨਹੀਂ ਖਵਾਉਂਦਾ ਮੈਨੂੰ, ਕਹਿੰਦੀ ਗੰਜਾ ਜਿਹਾ ਬਰਗਰ ਨਹੀਂ ਖਵਾਉਂਦਾ, ਕਹਿੰਦੀ ਗੰਜਾ ਜਿਹਾ।
ਉਹਨੇ ਸਹੀ ਕਿਹਾ ਸੀ, ਜਿਹੋ ਜਿਹੀ ਤੇਰੀ ਸ਼ਕਲ ਐ, ਉਹੋ ਜਿਹਾ ਤੂੰ ਕੰਮ ਕਰਦਾ। ਚੱਲ ਗੰਜਾ ਜਿਹਾ।
ਜਾਲੀ ਬਿਨਾਂ ਖਿੜਦਾ ਸਰੀਰ ਕਿੱਥੇ ਆਈ ਜਾਣੇ, ਤੇਰੇ ਬਿਨਾਂ ਖਿੜਦਾ ਨਾ ਦਿਲ ਯਾਰ।
ਓ ਬਾਬਾ ਓਏ ਬਾਬਾ, ਸੁਧਰ ਜਾ, ਹੋਰ ਨਾ ਕਿਤੇ ਇਹਦਾ ਮੋਢਾ ਕੱਢ ਦੀਂ, ਬੁੱਢੀ ਉਮਰ 'ਚ ਹੱਡ ਮਸਾਂ ਹੀ ਜੁੜਦੇ ਨੇ।
ਹਰ ਰਾਤ ਦੀਵਾਲੀ ਹੋਣਗੀਆਂ।
ਇਹ ਗੱਲ ਤਾਂ ਜਮਾ ਪੱਕੀ ਆ, ਅੱਜ ਕੱਲ੍ਹ ਤੁਹਾਡੀ ਤਾਂ ਹਰ ਰਾਤ ਹੀ ਦੀਵਾਲੀ ਹੁੰਦੀ ਆ।
ਸ਼ਦਾਈ ਮੈਨੂੰ ਕਹਿੰਦਾ, ਕਰਵਾ ਚੌਥ ਤੇ ਭੁੱਖੀ ਰਹਿ ਲੇਂਗੀ, ਪੂਰਾ ਦਿਨ ਭੁੱਖ ਸਹਿ ਲੇਂਗੀ? ਉਹ ਮੈਂ ਕਿਹਾ, ਸ਼ਦਾਈਆ, ਤੇਰੇ ਵਾਸਤੇ ਪੂਰੀ ਉਮਰ ਭੁੱਖੀ ਰਹਿ ਲਾਂ, ਇੱਕ ਦਿਨ ਕੀ ਚੀਜ਼ ਆ?
ਓਏ 2 ਇਨ 1, ਪਹਿਲਾਂ ਤੂੰ ਐਂ ਦੇਖ, ਤੂੰ ਭੁੱਖੀ ਨਹੀਂ, ਤੂੰ ਭੁੱਖਾ ਰਹਿ ਸਕਦਾ।